ਨਾਮੀ ਡਾਕਟਰ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਇੱਕ ਨੌਜਵਾਨ ਵਕੀਲ ਦੀ ਪਤਨੀ ਦੀ ਮੌਤ ਹੋਣ ਤੋਂ ਬਾਅਦ ਸ਼ੁਰੂ ਹੋਈ ਸੀ ਡਾਕਟਰ ਦੇ ਖਿਲਾਫ ਜਾਂਚ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਔਰਤ ਵੀ ਪੇਸ਼ੇ ਤੋਂ ਵਕੀਲ ਸੀ। ਅੰਮ੍ਰਿਤਸਰ ਪੁਲਿਸ ਨੇ ਇੱਕ ਡਾਕਟਰ ਨੂੰ ਗ੍ਰਿਫਤਾਰ ਕਰ ਕੋਰਟ ਵਿੱਚ ਪੇਸ਼ ਕੀਤਾ ਹੈ। ਗੋਕੁਲ ਚੰਦ ਨੇਗੀ ਦੇ ਮੁਤਾਬਕ ਡਾਕਟਰ ਨੇ ਇੱਕ ਅਕਤੂਬਰ ਦੋ ਹਜ਼ਾਰ ਅਠਾਰਾਂ ਨੂੰ ਉਹਨਾਂ ਦੀ ਪਤਨੀ ਨੂੰ ਹਸਪਤਾਲ ਵਿੱਚ ਦਾਖਲ ਕੀਤਾ ਸੀ ਅਤੇ ਦੋ ਤਰੀਕ ਨੂੰ ਉਹਨਾਂ ਦੀ ਪਤਨੀ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਮੈਡੀਕਲ ਬੋਰਡ ਬਣਾਇਆ ਗਿਆ, ਜਿਸ ਵਿੱਚ ਸਾਹਮਣੇ ਆਇਆ ਕਿ ਲਾਪਰਵਾਹੀ ਨਾਲ ਮੌਤ ਹੋਈ ਹੈ। ਸੱਤ ਮਾਰਚ ਦੋ ਹਜ਼ਾਰ ਇੱਕੀ ਨੂੰ ਡਾਕਟਰ ਤੇ ਮਾਮਲਾ ਦਰਜ ਕੀਤਾ ਗਿਆ ਤੇ ਸਾਢੇ ਪੰਜ ਸਾਲ ਬਾਅਦ ਡਾਕਟਰ ਪ੍ਰਵੀਨ ਦੇਵਗਨ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਡਾਕਟਰ ਦਾ ਲਾਇਸੈਂਸ ਵੀ ਰੱਦ ਕਰ ਦਿੱਤਾ ਗਿਆ ਹੈ। ਉਹਨਾਂ ਨੂੰ ਅੱਜ ਮਾਣਯੋਗ ਅਦਾਲਤ ਕੋਲੋਂ ਇਨਸਾਫ ਮਿਲਣ ਦੀ ਪੂਰੀ ਆਸ ਹੈ। ਇਸ ਮੌਕੇ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਡਾਕਟਰ ਪ੍ਰਵੀਨ ਦੇਵਗਨ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਾਣਯੋਗ ਅਦਾਲਤ ਨੇ ਸਾਰੇ ਮੇਰੇ ਤੇ ਲਗਾਏ ਇਲਜ਼ਾਮ ਬੇਬੁਨਿਆਦ ਸਾਬਤ ਕਰ ਮੈਨੂੰ ਬੇਲ ਦੇ ਦਿੱਤੀ ਹੈ। ਮੈਨੂੰ ਕੋਰਟ ਦੇ ਕਾਨੂੰਨ ਤੇ ਪੂਰਾ ਭਰੋਸਾ ਸੀ, ਜੋ ਮੈਨੂੰ ਅਦਾਲਤ ਵੱਲੋਂ ਬੇਲ ਦਿੱਤੀ ਹੈ। ਇਸ ਮੌਕੇ ਪੁਲਿਸ ਅਧਿਕਾਰੀਆਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਫਿਲਹਾਲ ਅਜੇ ਡਾਕਟਰ ਪ੍ਰਵੀਨ ਦੇਵਗਨ ਜ਼ਮਾਨਤ ਨਹੀਂ ਮਿਲੀ, ਇਹਨਾਂ ਨੂੰ ਜੁਡੀਸ਼ੀਅਲ ਹਿਰਾਸਤ ਵਿੱਚ ਭੇਜਿਆ ਗਿਆ। ਹੋਰ ਕੀ ਕੁਝ ਇਸ ਬਾਬਤ ਜਾਣਕਾਰੀ ਹੈ, ਉਹ ਤੁਹਾਨੂੰ ਸੁਣਾਉਣੇ ਹਾਂ।
ਸਭ ਤੁਹਾਨੂੰ ਅੱਜ ਕੋਰਟ 'ਚ ਪੇਸ਼ ਕੀਤਾ ਗਿਆ, ਤੁਹਾਡੇ ਤੇ ਐਲੀਗੇਸ਼ਨ ਲੱਗ ਰਿਹਾ ਸੀ, ਕੀ ਕਹਿਣਾ ਚਾਹੁੰਦੇ ਜੀ?
ਸਾਰੇ ਸਾਰੇ ਐਲੀਗੇਸ਼ਨ ਬਿਲਕੁਲ ਮ- ਮਾਣਯੋਗ ਜੱਜ ਸਾਹਿਬ ਨੇ ਬਿਲਕੁਲ ਬੇਬੁਨਿਆਦ ਸਾਬਤ ਕਰਕੇ ਬੇਲ ਦੇ ਦਿੱਤੀ ਹੈ ਔਰ ਕਹਿ ਦਿੱਤਾ ਹੈ ਕਿ ਜੋ ਕੁਝ ਵੀ ਇਹ ਕਿਹਾ ਗਿਆ ਹੈ, ਇਹ ਬਿਲਕੁਲ ਔਰ ਬਿਲਕੁਲ ਗਲਤ ਹੈ। ਸਾਨੂੰ ਪੁਲਿਸ ਤੇ ਔਰ ਮਾ- ਮਾਣਯੋਗ ਅਦਾਲਤ ਤੇ ਪੂਰਾ ਭਰੋਸਾ ਸੀ, ਇਹਨਾਂ ਨੇ ਸਾਡੇ ਭਰੋਸੇ ਦਾ ਪੂਰਾ ਮਾਣ ਰੱਖਿਆ। Thank you very much.
ਸਭ ਨੂੰ ਕੋਰਟ 'ਚ ਪੇਸ਼ ਕਰਾਇਆ ਸੀ, ਕੀ ਕਹਿਣਾ ਚਾਹੁੰਦੇ?
ਹਾਂਜੀ, ਪੇਸ਼ ਪੇਸ਼ ਕੀਤਾ ਸੀ ਜੀ ਤੇ ਫਿਲਹਾਲ ਤਾਂ ਜੁਡੀਸ਼ੀਅਲ ਛੱਡਣ ਚੱਲੇ ਇਹਨਾਂ ਨੂੰ ਤੇ ਅੱਗੇ ਜੋ ਇਹਨਾਂ ਦੀ।
ਤੇ ਕਿਹੜੇ ਕੇਸ ਦੇ ਵਿੱਚ ਲਿਆਂਦਾ ਗਿਆ ਸੀ?
ਇਹ ਕੇਸ ਪੁਰਾਣਾ ਕੇਸ ਸੀਗਾ, ਸੱਤਰ ਬਟਾ ਇੱਕੀ ਦਾ ਮੁਕੱਦਮਾ ਸੀ, ਚਾਰ ਸੌ ਸਤਾਹਠ ਅਠਾਹਠ ਇਕਹੱਤਰ ਦਾ।
ਹਾਂਜੀ।
ਉਹਦੇ ਵਿੱਚ ਇਹਨਾਂ ਨੂੰ ਅਰੈਸਟ ਕੀਤਾ ਰਾਤ ਤੇ ਅੱਜ ਪੇਸ਼ ਕੀਤਾ ਤੇ ਜੁਡੀਸ਼ੀਅਲ ਲੈ ਕੇ ਚੱਲੇ।
ਤੇ ਕੀ ਕਿਹਾ ਗਿਆ ਜੱਜ ਸਾਹਿਬ ਦੇ ਵੱਲੋਂ?
ਕੀ ਦੱਸ ਜੱਜ ਸਾਹਿਬ ਲੋਕੀ ਕੀ?
ਜੱਜ ਸਾਹਿਬ ਨੇ ਕੁਛ ਨਹੀਂ ਕੁਛ ਨਹੀਂ ਕਿਹਾ, ਉਹਨਾਂ ਦਲੀਲਾਂ ਸੁਣ ਲਈਆਂ ਦੋਹਾਂ ਵਕੀਲਾਂ ਦੀਆਂ, ਹੋਰ ਕੁਛ ਨਹੀਂ ਦੱਸਿਆ।
ਤੇ ਇਹਨਾਂ ਨੂੰ ਹੁਣ ਜ਼ਮਾਨਤ ਦੇ ਦਿੱਤੀ ਗਈ ਹੈ ਜੀ ਮੌਕੇ ਤੇ?
ਨਹੀਂ ਨਹੀਂ, ਹਜੇ ਨਹੀਂ ਜ਼ਮਾਨਤ ਦਿੱਤੀ, ਜੁਡੀਸ਼ੀਅਲ ਲੈ ਕੇ ਚੱਲੇ ਨੇ।
ਹਾਂਜੀ। ਅੱਛਾ ਜੀ।